ਮੈਂ ਇੰਦਰ ਕੁਮਾਰ, ਡਾਇਰੈਕਟਰ ਸੇਂਟ ਸੋਲਜਰ ਡਿਵਾਈਨ ਪਬਲਿਕ ਸਕੂਲ ਟਾਂਡਾ, ਆਪਣੇ ਸਕੂਲ ਵੱਲੋਂ ਤੇ ਸੇਂਟ ਸੋਲਜਰ ਐਜੂਕੇਸ਼ਨ ਸੁਸਾਇਟੀ ਜਲੰਧਰ ਵੱਲੋਂ ਸਭ ਨੂੰ ਦੀਵਾਲੀ ਦੀ ਮੁਬਾਰਕਬਾਦ ਦਿੰਦਾ ਹਾਂ ਅਤੇ ਇਹ ਸੁਨੇਹਾ ਦਿੰਦਾ ਹਾਂ ਕਿ ਸਾਡੀ ਸੁਸਾਇਟੀ ਪਿਛਲੇ 35 ਸਾਲ ਤੋਂ ਲੋਕਾਂ ਦੀ ਐਜੂਕੇਸ਼ਨਲ ਫੀਲਡ ਵਿੱਚ ਅਗਵਾਈ ਕਰ ਰਹੀ ਹੈ ਤੇ ਨਾਰਥ ਇੰਡੀਆ ਦੀ ਸਭ ਤੋਂ ਵੱਡੀ ਐਜੂਕੇਸ਼ਨ ਸੁਸਾਇਟੀ ਹੈ ਅਤੇ ਐਜੂਕੇਸ਼ਨ ਗਰੁੱਪ ਹੈ, ਜਿਨ੍ਹਾਂ ਦੇ 40 ਸਕੂਲ ਅਤੇ 27 ਕਾਲਜ ਪੰਜਾਬ ਅਤੇ ਹੋਰ ਬਾਹਰਲੀਆਂ ਸਟੇਟਾਂ ਵਿੱਚ ਚੱਲ ਰਹੇ ਹਨ ਤੇ ਇਸ ਤੋਂ ਅੱਗੇ ਹੋਰ ਵੀ ਕਾਫੀ ਵਾਧੇ ਦੀ ਆਸ ਕੀਤੀ ਜਾ ਰਹੀ ਹੈ। ਘੱਟੋ ਘੱਟ 6 ਸਕੂਲ ਹੋਰ ਨਵੇਂ ਬਣ ਰਹੇ ਹਨ, ਜੋ ਕਿ ਥੋੜ੍ਹੀ ਦੇਰ ਵਿੱਚ ਹੀ ਚਾਲੂ ਹੋ ਜਾਣਗੇ। ਇਸ ਤੋਂ ਬਿਨਾਂ ਜਿੱਥੋਂ ਤੱਕ ਇਸ ਸਕੂਲ ਦਾ ਸੰਬੰਧ ਹੈ, ਇਹ ਸਕੂਲ ਪਿਛਲੇ 26 ਸਾਲ ਤੋਂ ਇਸ ਇਲਾਕੇ ਦੀ ਸੇਵਾ ਕਰ ਰਿਹਾ ਹੈ ਔਰ ਪਹਿਲਾਂ ਇੰਗਲਿਸ਼ ਮੀਡੀਅਮ ਸਕੂਲ ਸੀ, ਜਿਨ੍ਹਾਂ ਨੇ ਕਿ ਇੱਥੇ ਇੰਗਲਿਸ਼ ਮੀਡੀਅਮ ਵਿੱਚ ਸਕੂਲ ਸ਼ੁਰੂ ਕੀਤਾ। ਬਾਕੀ ਸਾਰੇ ਸਕੂਲ ਇਸ ਤੋਂ ਬਾਅਦ ਸ਼ੁਰੂ ਹੋਏ ਤੇ ਅਸੀਂ ਹੱਲੇ ਵੀ ਇੰਗਲਿਸ਼ ਮੀਡੀਅਮ ਟੀਚਿੰਗ ਦੀ ਅਗਵਾਈ ਕਰ ਰਹੇ ਹਾਂ। ਸਾਡੀ ਸੁਸਾਇਟੀ ਦੇ ਵੀ ਜਿੰਨੇ ਕਾਲਜ ਹਨ, ਹਰ ਤਰ੍ਹਾਂ ਦੀ ਪੜ੍ਹਾਈ ਉੱਥੇ ਜਲੰਧਰ ਕੈਂਪਸ ਵਿੱਚ ਕਰਵਾਈ ਜਾਂਦੀ ਹੈ। ਇੱਕ ਵਾਰ ਫੇਰ ਸਭ ਨੂੰ ਇਸ ਸ਼ੁਭ ਮੌਕੇ ਤੇ, ਦੀਵਾਲੀ ਦੇ ਮੌਕੇ ਤੇ ਵਧਾਈ ਦਿੰਦਾ ਹਾਂ ਤੇ ਚਾਹੁੰਦਾ ਹਾਂ ਔਰ ਮਨੋਕਾਮਨਾ ਕਰਦਾ ਹਾਂ ਕਿ ਪਰਮਾਤਮਾ ਉਹਨਾਂ ਦੀ ਸਿਰਫ ਅਗਲੀ ਦੀਵਾਲੀ ਤੱਕ ਨਹੀਂ, ਬਲਕਿ ਕਈ ਦੀਵਾਲੀਆਂ ਤੱਕ, ਸਦੀਆਂ ਤੱਕ ਉਹਨਾਂ ਦੀ ਜ਼ਿੰਦਗੀ ਸਫਲ ਰੱਖੇ। ਧੰਨਵਾਦ।